ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ Arjun novo 755 ਤੇ ਇਹ ਪੰਜ ਗੇਅਰ ਆ ਗਿਆ ਤੇ 1, 2, 3, 4, 5 ਤੇ 3 ਇੱਧਰ ਆ ਗਿਆ ਨਿਊ, ਇੱਧਰ ਹਾਈ, ਲੋ, ਮੀਡੀਅਮ, ਤਿੰਨ ਇੱਧਰ ਆ ਗਿਆ ਤੇ ਸਪੀਡ ਇਹਦੀ ਬਹੁਤ ਛੋਟੀ ਤੋਂ ਛੋਟੀ ਹੋ ਗਈ ਹੈ। ਸੁਪਰ ਸੀਡਰ ਵਾਸਤੇ ਪੂਰਾ ਕਾਮਯਾਬ ਟਰੈਕਟਰ ਆ। ਇਹਦਾ ਪੈਰਦਾਨ ਵੀ ਪੂਰੇ ਵਧੀਆ ਤੇ ਬਾਕੀ ਦਾ ਇਹਦੇ ਵਿੱਚ ਬਹੁਤ ਫੀਚਰ ਆ ਤੇ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਫਿਰ ਆਪਾਂ ਪਿੰਡ ਲੈ ਕੇ ਚੱਲਦੇ ਹਾਂ ਅੱਜ। ਇੱਧਰ ਤਿੰਨ ਗੇਅਰ ਇੱਧਰ ਆ ਗਿਆ, ਹਾਈ, ਲੋ ਤੇ ਮੀਡੀਅਮ, ਇੱਥੇ ਨਿਊਟਰਲ ਤੇ ਇਹਦੇ ਹੈਗੇ ਪੰਜ ਇੱਧਰ ਆ ਗਏ ਆ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਤੇ ਪੰਜਵਾਂ ਗੇਅਰ ਜਿਵੇਂ 59 ਗੇਅਰਾਂ ਦਾ ਬਹੁਤ ਛੋਟਾ ਹੁੰਦਾ, ਇਹਦਾ ਵੀ ਬਹੁਤ ਛੋਟਾ ਪੰਜਵਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ Arjun 755 novo ਤੇ ਇਹ ਆਪਾਂ ਪੂਰਾ ਤੁਹਾਨੂੰ ਰਿਵਿਊ ਦੇਵਾਂਗੇ। ਇਹਦੇ ਵਿੱਚ ਨਾ ਤਿੰਨ ਮੋਡ ਆਉਂਦੇ ਆ, ਡੀਜ਼ਲ ਸੇਵਰ ਤੇ ਉਸ ਤੋਂ ਬਾਅਦ ਨਾਰਮਲ ਆ ਜਾਂਦਾ, ਉਸ ਤੋਂ ਬਾਅਦ ਪਾਵਰ। ਇਸ ਤੇ ਤਾਂ ਜਮਾਂ ਨਹੀਂ ਦਬਦਾ ਗਾ। ਚਲੋ ਇਸ ਤੇ ਆਹ ਸੜਕ ਵਾਲਾ ਮੋਡ ਆ ਜਾਂਦਾ, ਇਸ ਤੇ ਦਬਦਾ ਥੋੜ੍ਹਾ ਜਿਹਾ ਤੇ ਨਾਰਮਲ ਤੇ ਇਦੋਂ ਵੱਧ ਜ਼ੋਰ ਲਾਉਂਦਾ, ਪਾਵਰ ਤੇ ਤਾਂ ਪੂਰਾ ਫੁੱਲ ਜ਼ੋਰ ਲਾਉਂਦਾ। ਬਾਕੀ ਤਾਂ ਆਪਾਂ ਸਾਰਾ ਰਿਵਿਊ ਦੇਵਾਂਗੇ। ਤਕਰੀਬਨ ਅੱਜ ਹੀ ਨਵੇਂ ਲਏ ਆ ਹਜੇ Arjun novo 755 4x4। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ।